ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਗਲਾ ਅਟੈਚ ਕਰਨਾ ਸੂਟ ਦੇ ਨਾਲ। ਪਹਿਲਾਂ ਦੇਖੋ, ਜਿਵੇਂ ਆਪਾਂ ਪ੍ਰੈਸ ਦੇ ਨਾਲ ਗਲਾ ਜਿਹੜਾ ਅਟੈਚ ਕਰ ਲਿਆ ਸੀ ਆਪਾਂ ਕੱਪੜੇ ਤੇ, ਫਿਰ ਇਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਸੈਂਟਰ ਦੇ ਵਿੱਚ ਕੱਟ ਲਗਾ ਲਿਆ ਤੇ ਫਿਰ ਆਪਾਂ ਕੀ ਇੱਥੇ ਪ੍ਰੈਸ ਨਾਲ ਭਾਨ ਪਾ ਲਈ, ਪ੍ਰੈਸ ਲਾ ਲਈ ਤੇ ਉਸੇ ਤਰੀਕੇ ਨਾਲ ਹੀ ਆਪਾਂ ਸ਼ਰਟ ਦੇ ਉੱਪਰ ਕੀਤਾ, ਠੀਕ ਹੈ। ਹੁਣ ਇਹ ਬਿਲਕੁਲ ਈਜ਼ੀ ਤਰੀਕਾ ਹੈ। ਇਹਨਾਂ ਦੋਨਾਂ ਨੂੰ ਜਿੱਥੇ ਆਪਾਂ ਪ੍ਰੈਸ ਲਾਈ ਸੀ ਸੈਂਟਰ ਦੇ ਵਿੱਚ, ਉਧਰੋਂ ਸ਼ਰਟ ਵੀ ਸੈਂਟਰ ਦੇ ਵਿੱਚ, ਤਾਂ ਦੋਨਾਂ ਨੂੰ ਆਪਾਂ ਕੀ ਕਰ ਲਾਂਗੇ? ਮੈਚ ਕਰ ਲਾਂਗੇ, ਠੀਕ ਹੈ। ਇੱਕੋ ਜਿਹੇ ਕਰਕੇ ਧਰ ਲਾਂਗੇ। ਗਲਮਾ ਆਪਣਾ ਬਿਲਕੁਲ ਸਹੀ ਲੱਗੂਗਾ, ਬਿਲਕੁਲ ਹਿੱਲੂਗਾ ਨਹੀਂ। ਇਦਾਂ ਫਿਰ ਆਪਾਂ ਸੈਂਟਰ ਦੇ ਵਿੱਚ ਇੱਕ ਰਫਲੀ ਸਿਉਣ ਲਾ ਲਾਂਗੇ, ਠੀਕ ਹੈ। ਆ ਦੇਖੋ, ਹੁਣ ਜਿਵੇਂ ਆਪਣੀ ਸਿਉਣ ਆ ਜਿਹੜੀ ਸੈਂਟਰ ਦੇ ਵਿੱਚ ਲੱਗ ਗਈ ਹੈ, ਇਹ ਆਪਾਂ ਇੱਕ ਕੱਚੀ ਸਿਲਾਈ ਲਾਈ ਸੀਗੀ ਜਿਹਦੇ ਨਾਲ ਆਪਣਾ ਗਲਮਾ ਹੈ ਜਿਹੜਾ ਇੱਧਰ ਉੱਧਰ ਹਿੱਲੂਗਾ ਨਹੀਂ, ਬਿਲਕੁਲ ਸੈਂਟਰ ਦੇ ਵਿੱਚ ਲੱਗੂਗਾ। ਇਹਦੇ ਤੋਂ ਬਾਅਦ ਸੈਂਟਰ 'ਚ ਸਿਉਣ ਲਾਉਣ ਤੋਂ ਬਾਅਦ ਹੁਣ ਆਪਾਂ ਇੱਥੇ ਸਿਉਣ ਲਾ ਲਾਂਗੇ ਬਿਲਕੁਲ ਨਾਲ ਨਾਲ, ਆਪਾਂ ਬੁਕਰਮ ਦੇ ਉੱਪਰ ਸਿਉਣ ਨਹੀਂ ਲਾਉਣੀ। ਹੁਣ ਦੇਖੋ, ਇੱਥੋਂ ਆਪਾਂ ਰੱਖਾਂਗੇ। ਹੁਣ ਇੱਧਰੋਂ ਜਦੋਂ ਵੀ ਤੁਸੀਂ ਮਿਣੋਗੇ ਨਾ, ਦੋਨਾਂ ਪਾਸੇ ਇੱਕੋ ਜਿਹਾ ਹੀ ਆਊਗਾ। ਪੈਨ ਲਗਾਉਣ ਦੀ ਸਾਈਡਾਂ ਤੇ ਜਿਹੜੀਆਂ ਭੈਣਾਂ ਪੈਨ ਲਗਾਉਂਦੀਆਂ ਨੇ, ਬਿਲਕੁਲ ਵੀ ਲੋੜ ਨਹੀਂ ਹੈਗੀ। ਖਾਸ ਕਰਕੇ ਉਹਨਾਂ ਲਈ ਹੈ ਇਹ ਵੀਡੀਓ ਜਿਹੜੇ ਹਜੇ ਨਵਾਂ ਨਵਾਂ ਸੂਟ ਸਿਲਾਈ ਕਰਨਾ ਸਿੱਖ ਰਹੇ ਨੇ, ਉਹਨਾਂ ਨੂੰ ਥੋੜਾ ਔਖਾ ਲੱਗਦਾ ਨਾ, ਦਿੱਕਤ ਆਉਂਦੀ ਹੈ। ਹੁਣ ਇੱਥੋਂ ਆਪਾਂ ਥੋੜਾ ਜਿਹਾ ਮੋੜਾ ਲਾ ਲਾਂਗੇ। ਹੁਣ ਦੇਖੋ, ਆਪਾਂ ਬਿਲਕੁਲ ਨਾਲ ਨਾਲ ਸਿਲਾਈ ਲਾਵਾਂਗੇ। ਇਦਾਂ ਆਪਾਂ ਨਾਲ ਨਾਲ ਸਿਲਾਈ ਲਗਾਉਂਦੇ ਜਾਵਾਂਗੇ। ਤੁਹਾਡਾ ਗਲਾ ਬਹੁਤ ਹੀ ਆਰਾਮ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਲੱਗ ਜੂਗਾ। ਜੇ ਤੁਹਾਨੂੰ ਕੋਈ ਹੋਰ ਪਰੇਸ਼ਾਨੀ ਆਉਂਦੀ ਹੈ ਸੂਟ ਸਿਲਾਈ ਕਰਨ ਦੇ ਵਿੱਚ, ਤੁਸੀਂ ਮੇਰੀ ਵੀਡੀਓ ਦੇ ਨੀਚੇ ਕਮੈਂਟ ਕਰ ਸਕਦੇ ਹੋ। ਆਪਾਂ ਤੁਹਾਡੇ ਨਾਲ ਉਹ ਉਹ ਵੀ ਵੀਡੀਓ ਸ਼ੇਅਰ ਕਰ ਦਾਂਗੇ ਬਣਾ ਕੇ, ਜੋ ਵੀ ਤੁਸੀਂ ਸਿੱਖਣਾ ਚਾਹੁੰਦੇ ਹੋ ਸਿਲਾਈ ਦੇ ਵਿੱਚ। ਆਪਾਂ ਤੁਹਾਡੇ ਨਾਲ ਕਾਟਾਂ ਵੀ ਸ਼ੇਅਰ ਕਰਾਂਗੇ, ਜਿਵੇਂ ਮੋਢੇ ਦੀਆਂ ਕਾਟਾਂ ਹੋ ਗਈਆਂ, ਤੀਰਾ ਕਿੰਨੇ ਇੰਚ ਕੱਟਣਾ ਹੈ, ਗਲਮਾ ਕਿੰਨਾ ਲੈਣਾ ਹੈ, ਜਾਂ ਜਿਨ੍ਹਾਂ ਦਾ ਗਲਾ ਥੱਲੇ ਡਿੱਗਦਾ ਹੈ ਉਹ ਸਾਰਾ, ਠੀਕ ਹੈ। ਦੇਖੋ ਜੀ, ਆਪਾਂ ਹੁਣ ਸਿਲਾਈ ਲਗਾ ਰਹੇ ਹਾਂ। ਹੁਣ ਦੇਖੋ, ਇਸ ਤਰ੍ਹਾਂ ਆਪਣੀ ਸਿਲਾਈ ਹੋ ਗਈ ਹੈ ਕੰਪਲੀਟ ਤੇ ਆਪਣਾ ਗਲਾ ਜਿਹੜਾ ਲੱਗ ਗਿਆ ਨਾਲ। ਇਸ ਤੋਂ ਬਾਅਦ ਆਪਾਂ ਇਹਨੂੰ ਕੀ ਕਰਾਂਗੇ? ਸਾਈਡਾਂ ਦੇ ਉੱਪਰੋਂ ਕੱਟ ਦਾਂਗੇ, ਸਾਈਡਾਂ ਤੋਂ ਥੋੜਾ ਥੋੜਾ ਰੱਖ ਕੇ। ਆ ਦੇਖੋ, ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਆ। ਆ ਦੇਖੋ, ਹੁਣ ਗਲਮਾ ਲੱਗ ਗਿਆ ਨਾ ਆਪਣਾ। ਹੁਣ ਇੱਥੋਂ ਆਪਾਂ ਥੋੜਾ ਥੋੜਾ ਮਾਰਜਨ ਛੱਡ ਕੇ ਇੱਥੋਂ ਕੱਟ ਦਾਂਗੇ ਗਲਮੇ ਨੂੰ।
ਲਓ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਕੱਟ ਲਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਕੱਟ ਪਾ ਦਾਂਗੇ ਇਸ ਤਰ੍ਹਾਂ, ਠੀਕ ਹੈ, ਛੋਟੇ ਛੋਟੇ। ਅੱਗੇ ਸਿਉਣ ਵੀ ਨਹੀਂ ਕੱਟਣੀ, ਵੀ ਇਹ ਨਾ ਹੋਵੇ ਗਾਂਹ ਜਾ ਕੇ ਸਿਉਣ ਸਿੱਧ ਜ਼ਿਆਦਾ ਵੱਡਾ ਕੱਟ ਪਾ ਦੋ। ਇਸ ਤਰ੍ਹਾਂ ਆਪਾਂ ਸਿਉਣ ਸਾਰੇ ਪਾ ਲਾਂਗੇ ਇਹਦੇ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। Thank you ਜੀ।